ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮਨੀਸ਼ ਭਾਜੀ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤਾਜ਼ੀ ਸੂਈ ਆ, ਇੱਕ ਗੱਭਣ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਅੱਜ ਫਿਰ ਤਿੰਨ ਆਪਣੇ ਕੋਲ?
ਹਾਂਜੀ, ਵੈੜਾਂ ਵੀਰ ਜੀ ਤਿੰਨ ਦੀਆਂ ਪਾਵਾਂਗੇ, ਉਦਾਂ ਦੋ ਤਿੰਨ ਆਪਣੇ ਕੋਲ ਹੋਰ ਨੇ, ਬਾਹਰ ਲਈਆਂ ਨੇ ਆਪਾਂ।
ਅੱਛਾ, ਉਹ ਬਾਹਰ ਲਈਆਂ।
ਹਾਂਜੀ।
ਉਹ ਕਿਹੋ ਜਿਹੀਆਂ ਲਈਆਂ ਜੀ?
ਉਹ ਇੱਕ ਤੇ ਵੀਰ ਜੀ ਤੋਹਫਾ ਹੀ ਆ।
ਅੱਛਾ।
ਹਾਂਜੀ, ਬੁਲਬੁਲ ਦਾ ਬੱਚਾ ਜਿਹਨੂੰ ਕਹਿੰਦੇ ਨਾ।
ਅੱਛਾ।
ਚਲੋ ਪਾਵਾਂਗੇ ਕੋਈ ਨਹੀਂ, ਪਰਸੋਂ ਨੂੰ ਲਿਆ ਕੇ ਵੀਡੀਓ ਦੇ ਵਿੱਚ ਉਹ ਵੀ।
ਅੱਛਾ, ਉਹ ਵੀਡੀਓ 'ਚ ਹੀ ਪਾਉਣੀ ਆ ਅਗਲੀ ਵਾਰੀ, ਅੱਜ ਨਹੀਂ ਦੱਸਣਾ ਕਿ।
ਹਾਂਜੀ, ਪਾ ਦਾਂਗੇ, ਬਹੁਤ ਵਧੀਆ ਵੱਛੀ। ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਭਾਜੀ ਮਨੀਸ਼ ਜੀ।
ਹਾਂਜੀ।
ਸ਼ਹਿਰ ਆਪਣਾ ਬਟਾਲਾ ਜੀ, ਤਹਿਸੀਲ ਵੀ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ।
ਮੋਬਾਈਲ ਨੰਬਰ 8360101198, ਇਸੇ ਨੰਬਰ ਤੇ WhatsApp ਚੱਲਦਾ ਜੀ।
ਹਾਂਜੀ, ਠੀਕ ਹੈ ਜੀ। ਤੇ ਹੁਣ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਅੱਜ ਹੀ ਸੂਈ ਜੇ?
ਹਾਂਜੀ ਹਾਂਜੀ ਵੀਰ ਜੀ, ਇਹ ਸੂਈ ਕੋਈ 10 ਕੁ ਵਜੇ ਦੇ ਲਾਗੇ ਬੰਨੇ।
ਅੱਜ ਹੀ 10 ਕੁ ਵਜੇ ਦੇ ਲਾਗੇ ਬੰਨੇ ਸੂਈ ਆ।
ਹਾਂਜੀ,
ਤੇ ਜੇਰ ਜੂਰ ਪ੍ਰੋਪਰ ਪਾਤੀ ਜਿਹਨੇ?
ਬਿਲਕੁਲ ਪ੍ਰੋਪਰ ਜੀ, ਉਹ ਦੇਖ ਲਓ ਜੇਰ ਵੀ ਪਈ ਹੈ, ਮੇਰੇ ਕੋਲ ਵੀਡੀਓ ਵੀ ਪ੍ਰੋਪਰ ਹੈਗੀ ਹੈ।
ਆਹ ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਆ, ਦੇਖ ਸਕਦੇ ਬਾਲਟੀ 'ਚ ਰੱਖੀ ਵੀ ਤੀ ਇਹਨਾਂ ਨੇ। ਤੇ ਥਣ ਤੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਕਾਫੀ ਪਿਆਰਾ ਥਣ ਹੈ ਜਿਹੜਾ ਇਹਦਾ। ਕਿੰਨਵਾਂ ਸੂਆ ਸੂਈ ਵੀਰ ਜੀ ਆ?
ਸੂਆ ਵੀਰ ਜੀ ਪਹਿਲਾਂ ਹੀ ਸੂਈ ਜੀ, ਸੂਆ ਪਹਿਲਾ ਸੂਆ ਸੂਈ ਹੈ।
ਅੱਛਾ, ਪਹਿਲਾ ਸੂਆ ਹੀ ਹੈ। ਵੇਖਣ ਨੂੰ ਦੂਜੇ ਨਹੀਂ ਲੱਗਦੀ ਇਸ ਤਰ੍ਹਾਂ।
ਨਹੀਂ ਭਾਜੀ, ਸੂਆ ਪਹਿਲਾਂ ਹੀ ਆ, ਬਿਲਕੁਲ ਪਹਿਲਾ ਸੂਆ ਹੀ ਹੈ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾ ਜਾਊਗੀ ਇਹ?
ਦੁੱਧ ਵੀਰ ਜੀ ਜਿੱਦਾਂ ਦਾ ਲੇਵਾ ਲੂਆ ਖੋਲੇ ਨੇ, ਹਜੇ ਕਿ ਕੱਲ ਆਈਆਂ ਮੇਰੇ ਕੋਲ ਸਫਰ ਦੇ ਕਰਕੇ ਵੱਛੀ ਸੂਪੀ ਆ ਦਿਹਾੜੀ ਡੰਗ ਪਹਿਲਾਂ, ਨਹੀਂ ਦੁੱਧ ਦੇ ਬਹਾਨਾ ਇਹਨੇ ਹੋਰ ਭਰ ਜਾਣਾ।
ਅੱਛਾ, ਠੀਕ ਆ।
ਦੁੱਧ ਹਜੇ ਵੀ 15-16 ਕਿਲੋ ਕੱਢ ਜੂਗੀ। ਚੋਣ ਚਾਣ ਬਹੁਤ ਵਧੀਆ ਨਿਕਲੀ ਆ, ਪੋਲੀ ਆ, ਠੰਡੀ ਸੀਲ ਆ ਜੀ।
15 16। ਠੀਕ ਹੈ ਜੀ।
ਹਾਂਜੀ, ਬੱਚਾ ਇਹਦੇ ਮਗਰ ਜੀ ਮੁੰਡਾ ਹੀ ਜੇ।
ਤੇ ਬੱਚਾ ਕੀ ਇਹਦੇ ਮਗਰ? ਅੱਛਾ, ਮੁੰਡਾ ਹੋਇਆ ਇਹਦੇ।
ਬੱਚਾ ਜੇ ਹੈ ਬਹੁਤ ਸੋਹਣਾ ਜਿਹਾ, ਟੀਕਾ ਵੇਖੋ ਕਿੰਨਾ ਚੰਗਾ ਲਾਇਆ ਬਰੀਡ ਵਾਲਾ।
ਹਾਂ ਦੇਖ। ਠੀਕ ਹੈ ਜੀ।
ਹਾਂਜੀ, ਬਹੁਤ ਪਿਆਰਾ ਆ।
ਚਲੋ ਲਿਆ ਖੋਲੋ ਫਿਰ, ਵੈੜ ਤੋਰੀਏ ਇੱਕ ਵਾਰੀ। ਬਾਕੀ ਵੈੜ ਕਾਫੀ ਖੂਬਸੂਰਤ ਹੈ ਉਸ ਤਰ੍ਹਾਂ। ਬਾਕੀ ਤਾਜੀ ਸੂਈ ਆ, ਕੋਈ ਏਡੇ ਲੱਪੇ ਲੁੱਪੇ 'ਚ ਵੀ ਨਹੀਂ ਆ।
ਕੋਈ ਨਵਾਲੇ ਨਵੁਲੇ ਨਹੀਂ ਵੀਰ ਜੀ, ਤਾਂ ਕਰਕੇ ਥੋੜੀ ਜਾਪਦੀ, ਬਾਕੀ ਬਹੁਤ ਸੁਥਰੀ ਵੱਛੀ ਹੈ।
ਠੀਕ ਹੈ ਜੀ। ਬਾਕੀ ਸੂਈ ਸਵਾਈ ਆ, ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਆ। ਲੈ ਜਾ ਵੀਰ ਜੀ। ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ ਜਿੰਨਾ ਕਹੋਗੇ ਕਰ ਲਾਂਗੇ। ਮੁੱਲ ਵੱਛੀ ਦਾ ਜੇ ਉਦਾਂ 40 ਭਾਵੇਂ 45 ਕਰੀ ਜਾਈਏ, ਠੀਕ ਹੈ ਜੀ, 38,000 ਦੀ ਦੇ ਦਾਂਗੇ ਹਰਪ੍ਰੀਤ ਜੀ, ਬਿਲਕੁਲ ਜੀ ਦੇ ਦਾਂਗੇ, ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ।
ਅੱਛਾ, 38,000 ਦੀ ਦੇ ਦੋਗੇ। ਛੋਟ ਛੋਟ ਕਰ ਦੋਗੇ ਵਿੱਚੋਂ?
ਤੁਹਾਨੂੰ ਪਤਾ ਅੱਗੇ ਵੀ ਨਾ ਨਹੀਂ ਕਰੀਦੀ, ਨਾਰਾਜ਼ ਨਹੀਂ ਕਿਸੇ ਵੀਰ ਨਾਲ ਕਰੀਦਾ, ਬਸ ਬਸ ਇਹ ਜਿਹਦੇ ਭਾਗਾਂ 'ਚ ਹੋਈ ਕੀ ਪਤਾ ਕਿੱਥੇ ਮਿਲ ਜਾਣੀ ਕਿਸੇ ਨੂੰ।
ਫੋਨ ਇੱਕ ਵਾਰੀ ਕੋਈ ਲਾਵੇ ਇੱਕ ਵਾਰੀ ਕੇ ਬਸ ਜਿਸ ਤਰ੍ਹਾਂ।
ਬਾਕੀ ਵੈੜ ਸਾਫ ਸੁਥਰੀ ਹੈ ਜੀ, ਬਿਲਕੁਲ ਥਣਾਂ ਥੁਣਾ ਦੀ ਓਕੇ, ਕੋਈ ਗੱਲ ਨਹੀਂ, ਧਾਰ ਚਵਾ ਪੋਲਾ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਠੀਕ ਹੈ ਜੀ। ਹੁਣ ਇੱਕ ਜਿਹੜੀ ਆ ਦੂਸਰੇ ਨੰਬਰ ਤੇ ਗੱਭਣ ਆ, ਥਣ ਤੇ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਜੀ।
ਆਹ ਦੇਖ ਸਕਦੇ ਜੀ। ਇਹਦਾ ਵੀਰ ਜੀ ਕਿੰਨਵਾਂ ਸੂਆ ਅੱਜ?
ਇਹ ਵੀ ਸੂਆ ਵੀਰ ਜੀ ਪਹਿਲਾਂ ਹੀ ਸੂਣੀ ਜੀ, ਪਹਿਲਾ ਸੂਆ ਸੂਣੀ।
ਇਹਦਾ ਪਹਿਲਾ ਸੂਆ ਹੀ ਆ।
ਵੱਛੀ ਖੁੱਲੀ ਬਹੁਤ ਜੀ, ਥਣ ਬਹੁਤ ਕਮਾਲ ਦਾ ਹਰਪ੍ਰੀਤ ਜੀ ਲੱਗਾ, ਜਦੋਂ ਪੂਰੇ ਜ਼ੋਰ ਚ ਆਏਗੀ ਥਣ ਹੋਰ ਵਧੀਆ ਕਰੇਗੀ।
ਥਣ ਤੇ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਜੀ। ਜ਼ਿਆਦਾ ਲੱਗਦਾ ਤੁਹਾਨੂੰ ਪਹਿਲਾਂ ਨਹੀਂ ਪਸੰਦ ਹੈ, ਹਰ ਵਾਰੀ 80% ਵੈੜਾਂ।
ਲਈਦਾ ਹਰਪ੍ਰੀਤ ਜੀ, ਨਵੇਂ ਨਵੇਂ ਡੰਗਰ ਦਾ ਵਾਧਾ ਹੁੰਦਾ। ਨਵਾਂ ਡੰਗਰ ਜਿਹੜਾ ਹੈ ਕਿ ਤਿੰਨ ਚਾਰ ਸੂਏ ਘਰ ਵੀ ਲੱਗਿਆ ਚੱਲਦਾ।
ਠੀਕ ਹੈ ਜੀ।
ਨਵੇਂ ਡੰਗਰ ਨਾਲੇ ਸਿਆਲ ਸੂਲੋਂ ਦੇ ਜ਼ੋਰ 'ਚ ਵੱਛੀਆਂ ਜਿਹੜੀਆਂ ਚੰਗੀਆਂ ਰਹਿੰਦੀਆਂ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਪਹਿਲੇ ਨਾਲ ਪਹਿਲੇ ਕੋਈ 13-14 ਕਿਲੋ ਚਵਾਗੀ ਤੇ ਜਰਸੀ ਦਾ ਦੁੱਧ ਤੁਹਾਨੂੰ ਪਤਾ ਮਈਆਂ ਵਰਗਾ ਹੋਣਾ।
ਜਾਂ ਤੋਰੀਏ ਫਿਰ ਇਹਨੂੰ। ਬਾਕੀ ਅਜੇ ਕੋਈ ਹਫ਼ਤਾ 10 ਦਿਨ ਦੇ ਕਰੀਬ ਲੈ ਜਾਊਗੀ, ਹੈ ਨਾ?
ਫੇਸ ਕੁਆਲਿਟੀ ਵਧੀਆ ਹੋਵੇ ਦੀ, ਦੇਖੋ ਫੇਸ ਕੁਆਲਿਟੀ ਵੇਖੋ, ਹੋਰ ਬਰੀਡ ਵਾਲੀ ਹੈ।
ਠੀਕ ਹੈ ਜੀ, ਤੋਰ ਦਿਓ ਜੀ। ਬਾਕੀ ਅੰਦਾਜ਼ਾ ਹੀ ਹੁੰਦਾ ਵਾ, ਕਈ ਵਾਰੀ ਕੋਈ 2-4 ਦਿਨ ਉੱਤੇ ਥੱਲੇ।
ਬਾਕੀ ਦੋ ਚਾਰ ਦਿਨ ਹਰਪ੍ਰੀਤ ਜੀ ਸਫਰ ਤੇ ਜਦੋਂ ਚੜ੍ਹਦੀਆਂ ਕੋਈ ਲੱਥ ਕੇ ਚੜ੍ਹਦੀਆਂ, ਕੋਈ 2-4 ਦਿਨ ਵੱਧ ਗਈ, 2-4 ਦਿਨ ਘੱਟ ਗਈ।
ਹਾਂਜੀ ਹਾਂਜੀ। ਬਾਕੀ ਸੂਆ ਇਹਦਾ ਪਹਿਲਾਂ ਹੀ ਹੈ, ਚੰਗੀ ਤਿਆਰ ਹੁੰਦੀ ਹੈ। ਥੱਲਿਓਂ ਇਹ ਵੀ ਹੈਗੀ ਕਾਲੀ ਜਰਸੀ ਆ ਜਿਹੜੀ, ਪੂਰੀ ਕਾਲੀ ਆ, ਥਣ ਵੀ ਕਾਲੇ ਆ, ਪੂਛ ਵੀ ਕਾਲੀ ਆ, ਅੱਖਾਂ ਵੀ ਕਾਲੀਆਂ ਇਹਦੀਆਂ।
ਇੱਕ ਰੰਗ ਜੈਡ ਬਲੈਕ,
ਚੰਗੀ ਤਿਆਰ ਹੋਣਾ ਵਾ ਇਹਨੇ।
ਪੂਰੀ ਬਲੈਕ ਆ ਤੇ ਕੱਦ ਵੀ ਵੱਡਾ ਜਿਹਦਾ, ਕੋਈ ਛੋਟਾ ਜਰਸੀਆਂ ਵਾਲਾ ਨਹੀਂ ਕੱਦ।
ਬਾਕੀ ਆ ਚੰਗੇ ਕੱਦ ਵਾਲੀ ਆ, ਐਚ ਐਫ ਗਾਵਾਂ ਵਰਗਾ ਹੀ ਕੱਦ ਹੈ ਇਹਦਾ।
ਹਾਂਜੀ, ਕੱਦ ਕੁੱਦ ਚੰਗਾ ਵਾ, ਫੇਸ ਫੂਸ ਦੀ ਸਾਫ਼ ਆ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਚਲੋ ਇਹ ਵੀ ਹੁਣ ਸੂਣ ਵਾਲੀ ਆ ਨਾ, ਜਿਹਦੇ ਵੱਛੀ ਇਹ ਵੀ ਸੂਈ ਸਵਾਈ ਹੋਏ ਤੇ ਵੱਛੀ ਵੀ 45,000 ਦੀ ਵੇਚ ਦਿੱਤੀ।
ਹਾਂਜੀ ਹਾਂਜੀ।
ਇਹਦਾ ਵੀ ਮੁੱਲ ਭਾਵੇਂ 40 ਕਰ ਲਓ, 45 ਕਰ ਲਓ, ਇਹ ਵੀ 38,000 ਦੀ ਦੇ ਦਾਂਗੇ।
38,000 ਦੀ ਦੇ ਦੋਗੇ।
ਹਾਂਜੀ, ਜਿਹੜੀ ਮਰਜ਼ੀ ਲੈ ਜੇ ਮੇਰਾ ਵੀਰ ਕੋਈ, ਦੋਵੇਂ ਨਵੀਆਂ ਵੱਛੀਆਂ ਨੇ।
38 ਦੀ ਭਾਵੇਂ ਕੋਈ ਆ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ, ਮਾਨ ਤਾਂ ਦੋਵਾਂ 'ਚ ਹੋ ਜਾਊ ਮੌਕੇ ਤੇ।
ਹਾਂਜੀ, ਸਾਫ ਸੁਥਰੀਆਂ ਦੋਵੇਂ ਵੱਛੀਆਂ। ਦੋਵਾਂ 'ਚ ਹਰਪ੍ਰੀਤ ਜੀ ਖੁੱਲਾ ਕਰਾਂਗੇ ਮਾਨਤਾਨ ਜਿੱਥੇ ਆਈ ਨਾ।
ਠੀਕ ਹੈ ਜੀ।
ਹਾਂਜੀ, ਬਾਕੀ ਵੈੜਾਂ 'ਚ ਕੋਈ ਕਮੀ ਨਹੀਂ, ਸਾਫ ਸੁਥਰੀਆਂ ਜੇ, ਅੱਖਾਂ ਮੀਟ ਕੇ ਕੋਈ ਮੇਰਾ ਵੀਰ ਲੈ ਜੇ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਬੱਚੇ ਤੋਂ ਬਿਨਾਂ।
ਹਾਂਜੀ ਹਾਂਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਕੋਈ 7 7.5 ਕਿਲੋ ਦੇ ਲਾਗੇ ਬੰਨੇ ਦੁੱਧ ਹੋਣਾ ਜੀ।
ਅੱਛਾ, 7.5 ਲੀਟਰ ਦੁੱਧ ਹੈਗਾ ਵਾ।
ਹਾਂਜੀ, ਚਵਾ ਉਹਦਾ ਭਾਵੇਂ ਵੱਧ ਹੀ ਹੋਏਗਾ, ਗਰਮ ਦੁੱਧ ਠੰਡਾ ਕਰਕੇ 7.5 ਕਿਲੋ ਦੇ ਨੇੜੇ ਹੋਏਗਾ ਦੁੱਧ।
ਅੱਛਾ, ਤੇ ਉਹ ਤਰ੍ਹਾਂ ਠੰਡੀ ਧੀਰੀ ਹੈ ਵੀ ਪੂਰੀ?
ਹਾਂਜੀ, ਬਿਲਕੁਲ ਠੰਡੀ ਧੀਰੀ ਹੈ ਜੀ, ਕੋਈ ਰੱਸੀ ਨਹੀਂ ਪਾਉਣੀ, ਕੁਛ ਨਹੀਂ ਪਾਉਣਾ, ਪਹਾੜਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹਨੇ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ।
ਸੱਜਰ ਦੇ ਹਰਪ੍ਰੀਤ ਜੀ ਜਿੱਦਾਂ ਦੀ ਵੇਖੋ ਇਹਨੂੰ ਮਿਲਕ ਵੇਨ ਲੱਗੀ ਹੈ ਵੱਛੀ ਨੂੰ, ਤੇ ਦੁੱਧ ਤੇ ਮੇਰੇ ਹਿਸਾਬ ਨਾਲ ਇਹਨੇ 17-18 ਕਿਲੋ ਚਵਾਇਆ ਹੋਣਾ।
ਹਾਂਜੀ ਹਾਂਜੀ। ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ।
ਹਾਂ, ਠੰਡੀ ਧੀਰੀ ਪੂਰੀ ਹੈ ਜੀ।
ਉਸ ਤਰ੍ਹਾਂ ਵੀ ਜਿਹੜੀ ਫੱਬਦੀ ਆ, ਰੰਗ ਰੂਪ ਚ ਜਿਹੜੀ ਚੰਗੀ ਆ।
ਇਹ ਨਵਾਲੀਆਂ ਨਹੀਂ ਹਰਪ੍ਰੀਤ ਜੀ, ਇਹਨੇ ਤੇ ਨਵਾਲੀਆਂ ਹੁੰਦੇ ਜਗਣੀਆਂ ਸੀ ਪੂਰੀਆਂ ਧੁੱਪੇ।
ਠੀਕ ਹੈ ਜੀ।
ਫੇਸ ਕੁਆਲਿਟੀ ਵੇਖ ਲਓ ਇਹਦੀ,
7 7.5 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੁਣ ਹੈਗਾ ਮੌਕੇ ਤੇ।
ਕੋਈ ਚੰਗੀ ਸਾਂਭ ਕਰ ਲੇਗਾ ਵੀ ਦੁੱਧ ਵੱਧ ਸਕਦਾ ਜੀ।
ਬਾਕੀ ਸਟਾਲੇ ਸਟੂਲੇ ਕੋਈ ਵੀਰ ਪਾ ਲੂਗਾ।
ਸਾਡੇ ਕੋਲ ਤੁਹਾਨੂੰ ਪਤਾ ਤੂੜੀ ਪੈਂਦੀ ਹੈ ਜੀ।
ਵੀਰ ਜੀ ਹੁਣਾਂ ਕੋਲ ਤੂੜੀ ਇੱਥੇ ਕਿਹੜੇ ਸ਼ਹਿਰ 'ਚ ਪੱਠੇ ਪੈਣੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਚੰਗੀ ਸਾਂਭ ਸੂੰਭ ਕੋਈ ਮੇਰਾ ਵੀਰ ਕਰੇਗਾ ਤੇ ਦੁੱਧ ਚੰਗਾ ਚਵਾ ਜੂਗੀ, ਉਦਾਂ ਸੀਲ ਸਾਲ ਪੂਰੀ ਜੀ।
ਠੀਕ ਹੈ ਜੀ। ਤੇ ਥਣ ਤੁਹਾਨੂੰ ਪੂਰੇ ਆ?
ਹਾਂਜੀ, ਬਿਲਕੁਲ ਧਾਰ ਧੂਰ ਵਧੀਆ, ਚਾਰੇ ਚਵਾ ਵਧੀਆ।
ਤੇ ਇਹਦਾ ਮੁੱਲ?
ਮੁੱਲ ਤੇ ਇਹਦਾ ਭਾਵੇਂ 25,000 ਕਰ ਲਈਏ ਹਰਪ੍ਰੀਤ ਜੀ, ਇਹ ਦੇ ਦਾਂਗੇ 21,000 ਦੀ ਦੇ ਦਾਂਗੇ, 21,000 ਕਰ ਦਾਂਗੇ ਹਰਪ੍ਰੀਤ ਜੀ, ਕੋਈ ਨਹੀਂ ਫੋਨ ਲਾਏ ਮੇਰਾ ਵੀਰ।
ਅੱਛਾ, 21,000 ਦੀ। ਹੋਰ ਕਰ ਦੋ ਮਾਨਤਾਨ ਮੌਕੇ ਤੇ? ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ।
ਬਾਕੀ ਵੱਛੀ ਨਵੀਂ ਵੈੜ ਚੰਗੀ ਸਾਫ ਸੁਥਰੀ ਹੈ।
ਠੀਕ ਹੈ। ਪਤਾ ਨਹੀਂ ਸੌਦੇ ਕਿੱਥੇ ਕਰਦੇ ਨੇ ਤੁਸੀਂ ਅੱਜ।
ਹਾਂਜੀ, ਬਸ ਬਸ ਜੀ, ਤੁਹਾਨੂੰ ਪਤਾ ਹੀ ਹੈ ਨਾ ਨਹੀਂ ਕਿਸੇ ਵੀਰ ਨੂੰ ਵੀ ਹੋਣੀ।
ਠੀਕ ਹੈ ਜੀ,
ਬਾਕੀ ਮਾਲ ਮੁੱਲ ਲੱਗਣਗੇ ਤੇ ਆਪਾਂ ਤੁਹਾਨੂੰ ਪਤਾ ਮਿੰਟ ਲਾਈ ਦਾ ਵਿੱਚ ਲੱਗੇ।
ਠੀਕ ਹੈ।
ਹਾਂਜੀ,
ਬਾਕੀ ਇਹ ਆ ਕਿ ਇੱਕ ਗੱਭਣ ਆ, ਦੋ ਸੂਈਆਂ ਵਾ, ਆਪ ਆਪਣੀ ਤਸੱਲੀ ਕਰਕੇ।
ਬਿਲਕੁਲ ਜੀ ਬਿਲਕੁਲ। ਜਿਹੜਾ ਡੰਗਰ ਸੂਇਆ ਨਾ, ਦੇਖੋ ਬੇਨਤੀ ਹੈ, ਤੁਸੀਂ ਵੀ ਕਰਦੇ ਹੋ, ਅਸੀਂ ਵੀ ਹਰ ਵੀਡੀਓ 'ਚ ਕਰੀਦੀ ਆ, ਹਨਾ ਜੀ।
ਹਾਂਜੀ ਹਾਂਜੀ
ਮਾਲ ਵੱਜਾ ਸਾਡੇ ਅੱਡੇ ਦੇ, ਪੈਸੇ ਤੁਹਾਡੀ ਜੇਬ 'ਚ ਵਾ। ਆਪਾਂ ਜੋ ਡਿਟੇਲ ਦੱਸੀ ਆ, ਇਹਦੇ ਉੱਤੇ ਆ ਕੇ ਤੁਸੀਂ ਪਰਖ ਕਰਨੀ ਹੈ, ਠੀਕ ਹੈ ਜੀ, ਕਿਉਂਕਿ ਸੂਈ ਹੈ, ਇਹਦਾ ਦੁੱਧ ਤੁਸੀਂ ਚੋਣਾ ਦੋ ਡੰਗ ਆ ਕੇ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ,
ਆਪਾਂ ਜਿੰਨਾ ਦੱਸਿਆ ਸਾਡੇ ਘਰ ਇੰਨਾ ਤਿਆਰ ਆ। ਮੇਰਾ ਵੀਰ ਦੋ ਵਾਰੀ ਚੋਲੇ, ਤਿੰਨ ਵਾਰੀ ਚੋਲੇ, ਜਿੰਨਾ ਦੱਸਿਆ ਓਨਾ ਚਵਾਏ ਤੇ ਲੈ ਜੇ, ਨਹੀਂ ਤੇ ਛੱਡ ਜੇ, ਠੀਕ ਹੈ ਨਾ।
ਤਸੱਲੀ ਕਰਕੇ ਖੜਨਾ। ਠੀਕ ਹੈ ਜੀ,
ਸੋ ਗੱਬਣ ਡੰਗਰ ਆਪਣੇ ਥਣ ਪਾਸ ਕਰਕੇ ਖੜਨਾ, ਠੀਕ ਹੈ ਜੀ।
ਪਾਸ ਕਰਕੇ ਖੜਨਾ।
ਲਾਂਭੇ ਵਾਲਾ ਜਿਹੜਾ ਕੰਮ ਰਹੇ ਨਾ ਕਿਸੇ ਦਾ ਵੀ, ਮੁੜ ਕੇ ਕੋਈ ਆਂਦਾ ਯਾਰ ਫਲਾਣੇ ਕੋਲ ਲਈ ਸੀ, ਤੁਹਾਡੇ ਏਰੀਏ ਦੇ ਬੰਦੇ ਕੋਈ ਇਦਾਂ ਹੀ ਉਦਾਂ ਹੀ, ਤੇ ਉਹ ਚੀਜ਼ ਦਾ ਮਜ਼ਾ ਨਹੀਂ ਆਉਂਦਾ।
ਆ ਰਵੇ ਨਾ ਤੁਹਾਡੇ ਵੱਲੇ। ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੀ ਤਸੱਲੀ ਕਰੋ, ਹਰ ਕੋਈ ਵਪਾਰੀ ਭਰਾ ਇਹੋ ਬੇਨਤੀ ਕਰਦਾ ਹਨਾ ਕਿ ਆਪਣੀ ਤਸੱਲੀ ਕਰੋ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ, ਆਪਣੀ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।